ਗੱਲ ਅਸੀਂ ਇਹ ਹੈ ਕਿ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਜਿਹੜਾ ਕੂੜੇ ਦੀ ਸਮੱਸਿਆ ਹੈਗੀ ਆ, ਉਹ ਹੱਲ ਹੋ ਜਾਏ ਕਿਸ ਤਰੀਕੇ, ਪਰ ਉਹ ਹੱਲ ਹੋਣ ਦਾ ਕਿਸੇ ਪਾਸੋਂ। ਨਾਲ ਖੜ੍ਹੇ ਨੇ, ਸ਼ਹਿਰ ਦੇ ਸਾਰੇ ਹੀ ਚੁਣੇ ਹੋਏ ਨੁਮਾਇੰਦੇ ਨੇ ਔਰ ਹਰ ਇੱਕ ਦੇ ਵਾਰਡ ਦੀ ਆਪਣੀ ਆਪਣੀ ਸਮੱਸਿਆ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਕੂੜੇ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਕੂਚ ਕਰਕੇ ਸੈਕਟਰ 35 ਜਾ ਰਹੇ ਹਾਂ। ਉੱਥੇ ਅਸੀਂ ਡਾਇਰੈਕਟਰ ਲੋਕਲ ਬਾਡੀ ਨੂੰ ਮਿਲਾਂਗੇ ਔਰ ਸੈਕਟਰੀ ਲੋਕਲ ਬਾਡੀ ਨੂੰ ਮਿਲਾਂਗੇ ਔਰ ਮੰਤਰੀ ਸਾਹਿਬ ਜੇ ਬੈਠੇ ਹੋਣਗੇ, ਉਹਨਾਂ ਨੂੰ ਵੀ ਮਿਲਾਂਗੇ। ਔਰ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਲੋਕਲ ਬਾਡੀਜ਼ ਡਿਪਾਰਟਮੈਂਟ ਜਾ ਰਹੇ ਹੋ, ਦੱਸੋ ਇਹਦੇ ਬਾਰੇ।
ਦੇਖੋ, ਗੱਲ ਅਸੀਂ ਇਹ ਹੈ ਕਿ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਜਿਹੜਾ ਕੂੜੇ ਦੀ ਸਮੱਸਿਆ ਹੈਗੀ ਆ, ਉਹ ਹੱਲ ਹੋ ਜਾਏ ਕਿਸ ਤਰੀਕੇ, ਪਰ ਉਹ ਹੱਲ ਹੋਣ ਦਾ ਕਿਸੇ ਪਾਸੋਂ ਸਾਨੂੰ ਕੋਈ ਮਤਲਬ ਹੁਣ ਤੱਕ ਸੁਰ ਲੱਗਿਆ ਨਹੀਂ ਕਿ ਮਤਲਬ ਹੱਲ ਹੋ ਸਕਦੀ ਆ। ਕਾਰਨ ਇਹ ਆ ਕਿ ਸਮਗੌਲੀ ਵੱਡੀ ਜਗ੍ਹਾ ਲਈ ਹੋਈ ਆ, ਪਰ ਸਮਗੌਲੀ ਨੂੰ ਕੋਈ ਰਸਤਾ ਹੁਣ ਤੱਕ ਨਾ ਲੱਗਿਆ ਹੈ ਤੇ ਨਾ ਹਜੇ 2, 3, 4 ਮਹੀਨੇ ਲੱਗ ਸਕਦਾ ਹੈ। ਔਰ ਉੱਥੇ ਕੋਈ ਅੱਜ ਦੀ ਡੇਟ 'ਚ ਵੀ ਕੋਈ ਡਿਵੈਲਪਮੈਂਟ ਵੀ ਕੋਈ ਨਹੀਂ ਹੋਈ, ਕੋਈ ਬਾਉਂਡਰੀ ਵਾਲ ਨਹੀਂ ਹੈਗੀ ਔਰ ਕੁਝ ਵੀ ਤਿਆਰੀ ਨਹੀਂ ਹੈਗੀ ਜੋ ਅਸੀਂ ਦੇਖ ਕੇ ਕਹਿ ਸਕੀਏ ਕਿ ਉੱਥੇ ਹੱਲ ਹੋ ਜਾਊਗਾ। ਅਸੀਂ ਅੱਜ ਉਸ ਚੀਜ਼ ਤੋਂ ਤੰਗ ਆ ਕੇ, ਕਿਉਂਕਿ ਸਾਰੇ ਕੌਂਸਲਰ ਮੇਰੇ ਨਾਲ ਖੜ੍ਹੇ ਨੇ, ਸ਼ਹਿਰ ਦੇ ਸਾਰੇ ਹੀ ਚੁਣੇ ਹੋਏ ਨੁਮਾਇੰਦੇ ਨੇ ਔਰ ਹਰ ਇੱਕ ਦੇ ਵਾਰਡ ਦੀ ਆਪਣੀ ਆਪਣੀ ਸਮੱਸਿਆ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਕੂੜੇ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਦੀਵਾਲੀ ਦੇ ਦਿਨ ਨੇ, ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਸੋ ਅਸੀਂ ਉਹ ਚੀਜ਼ ਨੂੰ ਦੇਖਦੇ ਹੋਏ ਕਿ ਕੂੜਾ ਤਾਂ ਅੱਗੇ ਹੋਰ ਵਧਣਾ ਹੈ। 100 ਟਨ ਕੂੜਾ ਸਾਡਾ ਕਰੀਬ ਮੋਹਾਲੀ ਦਾ ਆਪਣਾ ਕੂੜਾ ਹੈ ਔਰ 50 ਟਨ ਕੂੜਾ ਜਿਹੜਾ ਸਾਡਾ ਬਾਹਰੋਂ, ਜਿਵੇਂ ਬਲੌਂਗੀ ਹੋ ਗਿਆ, ਐਰੋਸਿਟੀ ਹੋ ਗਿਆ, JLPL ਹੋ ਗਿਆ, TDI ਹੋ ਗਿਆ, ਉਹਨਾਂ ਇਲਾਕਿਆਂ ਦਾ ਕੂੜਾ ਸਾਡੇ ਮੋਹਾਲੀ ਦੇ ਵਿੱਚ ਆਉਂਦਾ ਹੈ। ਔਰ ਸਾਡੀ ਜਿਹੜੀ ਡੇ ਬਾਈ ਡੇ ਸਮੱਸਿਆ ਕੂੜੇ ਦੀ ਵੱਧਦੀ ਜਾ ਰਹੀ ਆ। ਅਸੀਂ ਅੱਜ ਸਾਰਿਆਂ ਨੇ ਬੈਠ ਕੇ ਇੱਕ ਫੈਸਲਾ ਲਿਆ ਕਿ ਸਾਨੂੰ ਕਮ ਸੇ ਕਮ ਸਾਡਾ ਜਿਹੜਾ ਮਤਲਬ ਮਾਈ ਬਾਪ ਕਹਿ ਲਓ ਜਾਂ ਹੈੱਡ ਆਫਿਸ ਕਹਿ ਲਓ, ਉਹ ਲੋਕਲ ਬਾਡੀ ਆਫਿਸ ਸੈਕਟਰ 35 ਆ। ਅਸੀਂ ਅੱਜ ਸਾਰੇ ਇੱਥੋਂ ਕੂਚ ਕਰਕੇ ਸੈਕਟਰ 35 ਜਾ ਰਹੇ ਹਾਂ। ਉੱਥੇ ਅਸੀਂ ਡਾਇਰੈਕਟਰ ਲੋਕਲ ਬਾਡੀ ਨੂੰ ਮਿਲਾਂਗੇ ਔਰ ਸੈਕਟਰੀ ਲੋਕਲ ਬਾਡੀ ਨੂੰ ਮਿਲਾਂਗੇ ਔਰ ਮੰਤਰੀ ਸਾਹਿਬ ਜੇ ਬੈਠੇ ਹੋਣਗੇ, ਉਹਨਾਂ ਨੂੰ ਵੀ ਮਿਲਾਂਗੇ। ਔਰ ਉਸ ਤੋਂ ਬਾਅਦ ਫਿਰ ਅੱਗੇ ਦਾ ਅਸੀਂ ਫੈਸਲਾ ਲਵਾਂਗੇ ਕਿ ਸਾਨੂੰ ਅੱਗੇ ਹੁਣ ਕੀ ਕਰਨਾ ਚਾਹੀਦਾ। ਕਾਰਨ ਇਹ
ਹਾਂਜੀ। ਜੀ। ਵੈਸੇ ਅੱਜ ਕੱਲ੍ਹ ਤਾਂ ਨਵੀਂ ਟੈਕਨੋਲੋਜੀਜ਼ ਆ ਗਈਆਂ ਨੇ, ਥੋੜ੍ਹੀ ਜਗ੍ਹਾ ਦੇ ਵਿੱਚ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਲਗਾ ਕੇ ਕੰਮ ਕੀਤਾ ਜਾ ਸਕਦਾ, ਪਰ ਉਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਹੈ। ਕੀ ਉਹਦੇ ਵਾਸਤੇ ਕੋਈ ਫੰਡਸ ਦੀ ਡਿਮਾਂਡ ਵੀ ਹੈ?
ਦੇਖੋ, ਗੱਲ ਇਹ ਹੈ ਕਿ ਡਿਮਾਂਡ ਤਾਂ ਮੈਂ ਡੇ 1 ਤੋਂ ਹੀ ਕਰਦਾ ਕਿ ਪੈਸਿਆਂ ਦੀ ਮੋਹਾਲੀ ਵਾਸਤੇ ਬਹੁਤ ਕਮੀ ਹੈ। ਮੋਹਾਲੀ ਹੁਣ ਪਹਿਲਾਂ ਵਾਲਾ ਮੋਹਾਲੀ ਨਹੀਂ ਰਿਹਾ, ਬਹੁਤ ਵੱਡਾ ਸ਼ਹਿਰ ਹੋ ਚੁੱਕਿਆ। ਪਰ ਹਰ ਚੀਜ਼ ਨੂੰ ਟਾਈਮ ਵੀ ਲੱਗਣਾ ਹੈ। ਜੇ ਮਸ਼ੀਨਰੀ ਫਿੱਟ ਕਰਾਂਗੇ, ਕੋਈ ਪਲਾਂਟ ਲਾਉਣ ਵਾਸਤੇ ਜਗ੍ਹਾ ਵੀ ਚਾਹੀਦੀ ਆ, ਉੱਥੇ ਮਸ਼ੀਨਰੀ ਲੱਗਣ ਨੂੰ ਵੀ ਟਾਈਮ ਲੱਗਣਾ। ਅਸੀਂ ਤਾਂ ਹਰ ਰੋਜ਼ ਸਮੱਸਿਆ ਨਾਲ ਮਤਲਬ ਜੂਝ ਰਹੇ ਹਾਂ ਕਿ ਹਰ ਰੋਜ਼ ਸਵੇਰ ਨੂੰ 100-150 ਟਨ ਕੂੜਾ ਨਵਾਂ ਆ ਜਾਂਦਾ ਹੈ। ਅਸੀਂ ਉਹ ਪਿਛਲਾ ਸਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ 150 ਟਨ ਹੋਰ ਉੱਪਰ ਗਿਰ ਜਾਂਦਾ ਆ ਕੇ। ਤੇ ਇਸ ਕਰਕੇ ਜਿਹੜੀ ਹੈਗੀ ਆ ਵੀ ਉਹ ਇਮੀਡੀਏਟ ਹੱਲ ਸਾਨੂੰ ਚਾਹੀਦਾ, ਮਤਲਬ ਅੱਜ ਕੱਲ੍ਹ ਦੇ ਵਿੱਚ ਹੀ ਹੱਲ ਚਾਹੀਦਾ ਹੈ, ਨਾ ਕਿ ਅਸੀਂ ਕੋਈ 2-4 ਮਹੀਨਿਆਂ ਦੀ ਵੇਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਹੈੱਡ ਆਫਿਸ ਅੱਜ ਜਾ ਰਹੇ ਹਾਂ।
ਇਹ ਕੀ ਕਾਰਨ ਹੋਇਆ ਮੇਅਰ ਸਾਹਿਬ ਕਿ ਜਦੋਂ ਜਿਹੜੀ ਇੱਕ ਉੱਥੇ ਸੁਸਾਇਟੀ ਹੈ ਜਿੱਥੇ ਤੁਹਾਡਾ ਡੰਪਿੰਗ ਗਰਾਊਂਡ ਸੀਗਾ, ਉੱਥੇ 2014 ਤੋਂ ਲੈ ਕੇ ਇੰਨੇ ਸਾਲ ਬੀਤ ਗਏ ਤੇ ਸਮਗੌਲੀ ਵੀ ਤੁਹਾਨੂੰ ਮਿਲ ਗਿਆ, ਤੇ ਕੀ ਕਾਰਨ ਰਿਹਾ ਕਿ ਉਹ ਡਿਵੈਲਪ ਨਹੀਂ ਹੋ ਸਕਿਆ? ਤੁਹਾਡੇ ਵੀ 4 ਸਾਲ ਹੁਣ ਬੀਤ ਚੁੱਕੇ ਨੇ ਤੁਹਾਡੇ ਪਾਵਰ ਦੇ ਵਿੱਚ, ਹੁਣ ਤਾਂ ਖਤਮ ਹੋ 4.5 ਸਾਲ ਹੋ ਗਏ।
ਸਰਕਾਰ ਦੀ ਮੈਂ ਸਮਝਦਾ ਕਿ ਕਮਜ਼ੋਰੀ ਆ, ਪਰ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਪਹਿਲਾਂ ਕੀ ਸੀਗਾ, ਪਹਿਲਾਂ ਸਾਡੇ ਕੋਲ ਇੱਕ ਡੰਪਿੰਗ ਸਾਈਟ ਹੁੰਦੀ ਸੀਗੀ, ਇਹ ਸਾਰਾ ਕੂੜਾ ਜਿਹੜਾ ਹੈਗਾ ਸੀ ਉੱਥੇ ਲੈ ਕੇ ਜਾਂਦੇ ਸੀ। ਉੱਥੇ ਅਸੀਂ ਇੰਡਸਟਰੀ ਨੂੰ ਬਚਾਉਣ ਵਾਸਤੇ ਜਿਹੜਾ ਡੰਪਿੰਗ ਸਾਈਟ ਕੇਸ ਪੈ ਗਿਆ, ਐਨਜੀਟੀ ਡਾਇਰੈਕਸ਼ਨ ਆ ਗਈ ਕਿ ਤੁਸੀਂ ਕੂੜਾ ਨਹੀਂ ਗੇਰ ਸਕਦੇ। ਉਸ ਤੋਂ ਬਾਅਦ ਜਿਹੜੀ ਐਨਜੀਟੀ ਡਾਇਰੈਕਸ਼ਨ ਨੂੰ ਨਾਲ ਲਾ ਕੇ ਹਾਈ ਕੋਰਟ ਦੇ ਵਿੱਚ ਚੈਲੰਜ ਹੋ ਗਿਆ ਤੇ ਮਾਨਯੋਗ ਹਾਈ ਕੋਰਟ ਦੇ ਹੁਕਮ ਆ ਗਏ ਕਿ ਤੁਸੀਂ ਬਿਲਕੁਲ ਕੂੜਾ ਨਹੀਂ ਉੱਥੇ ਗੇਰਨਾ। ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਕੂੜਾ ਬੰਦ ਕਰਤਾ। ਇੰਡਸਟਰੀ ਨੂੰ ਤਾਂ ਅਸੀਂ ਬਚਾ ਲਿਆ, ਪਰ ਸ਼ਹਿਰ ਨੂੰ ਕੌਣ ਬਚਾਊਗਾ? ਹੁਣ ਕੂੜਾ ਸੀਗਾ ਉਹ ਉੱਥੋਂ ਸ਼ਿਫਟ ਹੋ ਕੇ ਉਹ ਸ਼ਹਿਰ ਦੇ ਵਿੱਚ ਆ ਗਿਆ। ਹੁਣ ਸ਼ਹਿਰ ਦੇ ਹਰ ਪਾਸੇ ਜਿੱਥੇ ਵੀ ਅਸੀਂ ਵਿਦਨ ਜਿਹੜੀ ਕਾਰਪੋਰੇਸ਼ਨ ਦੀ ਲਿਮਟ ਹੈਗੀ ਆ, ਉਹਦੇ ਵਿੱਚ ਕਿਤੇ ਵੀ ਕੂੜਾ ਲੈ ਕੇ ਜਾਂਦੇ ਆ, ਉੱਥੇ ਲੋਕ ਰਹਿੰਦੇ ਆ। ਹਰ ਕੂੜੇ ਨੂੰ ਜਿੱਥੇ ਕੂੜਾ ਜਾਊਗਾ ਉੱਥੇ ਮੱਖੀਆਂ ਵੀ ਆਉਣਗੀਆਂ, ਉੱਥੇ ਸਮੈਲ ਵੀ ਆਊਗੀ, ਉੱਥੇ ਬਿਮਾਰੀਆਂ ਵੀ ਫੈਲਣਗੀਆਂ, ਕਿਉਂਕਿ ਕਈ ਵਾਰੀ ਬਰਸਾਤ ਦਾ ਪਿੱਛੇ ਮੌਸਮ ਲੰਘ ਕੇ ਗਿਆ, ਜਦੋਂ ਕੂੜੇ ਦੇ ਉੱਤੇ ਬਰਸਾਤ ਪੈਂਦੀ ਆ ਤਾਂ ਹੋਰ ਵੀ ਜ਼ਿਆਦਾ ਕਈ ਵਾਰੀ ਉਹ ਮੈਲਟ ਹੋ ਕੇ ਬਾਹਰ ਰੋਡ ਤੱਕ ਵੀ ਆ ਜਾਂਦਾ। ਸੋ ਜੇ ਅਸੀਂ ਵਿਦਨ ਲਿਮਟ ਦੇ ਵਿੱਚ ਕੰਮ ਕਰਦੇ ਹਾਂ, ਸਾਡੇ ਕੋਲ ਕੋਈ ਐਸੀ ਜਗ੍ਹਾ ਨਹੀਂ ਹੈਗੀ ਕਿ ਅਸੀਂ ਉਹ ਕੰਮ ਕਰ ਸਕੀਏ। ਸਾਡੇ ਕੋਲ ਇੱਕੋ ਇੱਕ ਅਦਾਰਾ ਹੈਗਾ, ਉਹ ਗਮਾਡਾ ਹੈਗਾ। ਪੈਸਿਆਂ ਦੀ ਕਮਾਈ ਹਰ ਰੋਜ਼ ਗਮਾਡਾ 1000 ਕਰੋੜ ਦਾ ਸਾਈਟ ਵੇਚਤੀ, ਅੱਜ 2000 ਕਰੋੜ ਦੀ ਸਾਈਟ ਵੇਚਤੀ, ਤਾਂ ਪਰ ਸਾਡੇ ਕੋਲੇ ਅਸੀਂ ਬਿਲਕੁਲ ਮਤਲਬ ਖਾਲੀ ਬੈਠੇ ਹਾਂ। ਨਾ ਉਹ ਸਾਈਟ ਦਿੰਦਾ, ਨਾ ਸਾਨੂੰ ਕੋਈ ਸਪੋਰਟ ਕਰਦਾ। ਈਵਨ ਗਮਾਡਾ ਦੇ ਜਿਹੜੇ ਸੈਕਟਰ ਵੀ ਨੇ, ਐਰੋ ਸਿਟੀ, IT city the area ਦਾ ਕੂੜਾ ਵੀ ਸਾਡੇ ਮੋਹਾਲੀ ਦੇ ਵਿੱਚ ਡੇਲੀ ਗਿਰਦਾ ਹੈ। ਅਸੀਂ ਤਾਂ ਉਹਨਾਂ ਨੇ ਸਾਨੂੰ ਹੈਲਪ ਤਾਂ ਕੀ ਕਰਨੀ ਹੈ, ਉਲਟਾ ਸਾਨੂੰ ਮੁਸੀਬਤ ਪੈਦਾ ਕਰਦੇ ਆ।
ਇੱਕ ਤੁਹਾਡੇ ਜਿਹੜੀ ਤੁਹਾਨੂੰ ਹੁਣ ਜਗ੍ਹਾ ਪਿੱਛੇ ਦਵਾਈ ਗਈ ਸੀ, ਆ ਜਿਹੜਾ ਪੰਜ ਫੇਸ ਵਾਲਾ ਜਿਹੜਾ ਆਰਐਮਸੀ ਪੁਆਇੰਟ ਹੈ ਜਿੱਥੇ ਸੈਗਰੀਗੇਸ਼ਨ ਹੋ ਰਹੀ ਸੀ, ਉਹ ਜਦੋਂ ਬੰਦ ਕਰਵਾਇਆ, ਜਦੋਂ ਲੋਕਾਂ ਨੇ ਉੱਥੇ ਤਾਲਾ ਲਾਤਾ, ਤੁਸੀਂ ਵੀ ਉੱਥੇ ਗਏ ਸੀ, ਐਮਐਲਏ ਸਾਹਿਬ ਵੀ ਉੱਥੇ ਗਏ ਸੀ, ਉਹਨਾਂ ਨੇ ਜਗ੍ਹਾ ਵੀ ਦਵਾਈ ਸੀ ਜਿਹੜੀ ਹੁਣ ਉਹ ਡੰਪਿੰਗ ਜਿਹੜਾ ਤੁਹਾਡਾ ਪੁਰਾਣੀ ਸਾਈਟ ਹੈ ਉਹਦੇ ਨਾਲ ਹੀ ਹੈ, ਫਿਰ ਉਹਦਾ ਕੀ ਬਣਿਆ ਜੀ?
ਦੇਖੋ ਜੀ, ਉੱਥੇ ਇੱਕ ਸਿੰਪਲ ਮਤਲਬ ਐਮਐਲਏ ਸਾਹਿਬ ਦਾ ਸੈਕਟਰ ਬਿਲਕੁਲ ਨਾਲ ਲੱਗਦਾ ਹੈ। ਉਹ ਜ਼ਬਾਨੀ ਕਲਾਮੀ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਹੋ ਸਕਦਾ ਮੈਨੂੰ ਲੱਗਦਾ ਕਿ ਆਫ the record ਉਹ ਕਹਿੰਦੇ ਹੋਣ ਕਿ ਬਿਲਕੁਲ ਨਹੀਂ ਉੱਥੇ ਕੰਮ ਕਰਨਾ। ਈਵਨ ਮੈਂ ਤਾਂ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਜਿਹੜਾ ਆਪਣਾ ਪ੍ਰੂਨਿੰਗ ਹੈਗੀ ਆ ਦਰਖਤਾਂ ਦੀ, ਪੇੜਾਂ ਦੀ ਕਟਿੰਗ ਹੈਗੀ ਆ, ਕਮ ਸੇ ਕਮ ਇਹ ਤਾਂ ਉੱਥੇ ਗੇਰੋ, ਇਹਦੀ ਤਾਂ ਕੋਈ ਦਿੱਕਤ ਨਹੀਂ ਹੈਗੀ, ਪਰ ਉਹ ਵੀ ਉੱਥੇ ਨੂੰ ਨਹੀਂ ਲੈ ਕੇ ਜਾ ਰਹੇ। ਸੋ ਅਸੀਂ ਕੱਲ੍ਹ ਮੀਟਿੰਗ ਮੈਂ ਕੀਤੀ ਕਮਿਸ਼ਨਰ ਸਾਹਿਬ ਨਾਲ, 1.5 ਘੰਟਾ ਮੇਰੇ ਖਿਆਲ ਮੀਟਿੰਗ ਲੰਬੀ ਚੱਲੀ ਆ, ਪਰ ਮੈਨੂੰ ਕੋਈ ਲੱਗਿਆ ਨਹੀਂ ਕਿ ਕਮਿਸ਼ਨਰ ਸਾਹਿਬ ਵੀ ਵਿਚਾਰੇ ਮਤਲਬ ਬੇਬਸ ਲੱਗੇ ਕਿ ਉਹ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਆ, ਮੈਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ ਆ, ਮੈਂ ਗਮਾਡਾ ਨਾਲ ਮੀਟਿੰਗ ਕੀਤੀ ਆ, ਪਰ ਮੈਨੂੰ ਨਹੀਂ ਲੱਗਿਆ ਵੀ ਉਹਨਾਂ ਦੇ ਕੋਲੇ ਵੀ ਕੋਈ ਉਹਦਾ ਹੱਲ ਹੈਗਾ।
ਅਸੀਂ ਮਤਲਬ ਅੱਜ ਸਾਰੇ ਹੀਲੇ ਵਸੀਲੇ ਵਰਤਣ ਤੋਂ ਬਾਅਦ ਅੱਜ ਅਸੀਂ ਉਧਰ ਨੂੰ ਰੁਖ ਕੀਤਾ ਹੈਗਾ। ਅੱਜ ਅਸੀਂ ਆਪਣੇ ਜੋ ਸਾਡਾ ਹੈੱਡ ਆਫਿਸ ਹੈਗਾ, ਉੱਥੇ ਜਾ ਰਹੇ ਹਾਂ ਔਰ ਜਾ ਕੇ ਉੱਥੇ ਆਪਣੀ ਸਮੱਸਿਆ ਦੱਸਾਂਗੇ। ਉਹ ਤੋਂ ਬਾਅਦ ਸਾਨੂੰ ਕੀ ਹੱਲ ਦੱਸਦੇ ਆ ਉਹ, ਤੇ ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ।
ਕੀ ਡਿਮਾਂਡ ਕੀ ਹੈ ਜੀ ਮੇਨ, ਜਿਹੜੀਆਂ ਦੋ ਤਿੰਨ ਤੁਸੀਂ ਡਿਮਾਂਡਾਂ ਲੈ ਕੇ ਜਾ ਰਹੇ ਹੋ?
ਦੇਖੋ, ਡਿਮਾਂਡਾਂ ਮੈਂ ਇਸ ਕਰਕੇ ਜ਼ਿਆਦਾ ਨਹੀਂ ਲੈ ਕੇ ਜਾ ਰਿਹਾ, ਡਿਮਾਂਡਾਂ ਤਾਂ ਬਹੁਤ ਜ਼ਿਆਦਾ ਹੈਗੀਆਂ ਨੇ। ਸਾਰੇ ਜਿੰਨੇ ਕੌਂਸਲਰ ਖੜ੍ਹੇ ਆ, ਹਰ ਇੱਕ ਦੀ ਵੱਖਰੀ ਵੱਖਰੀ ਡਿਮਾਂਡ ਹੈਗੀ ਆ, ਪਰ ਅਸੀਂ ਅੱਜ ਇੱਕੋ ਡਿਮਾਂਡ ਲੈ ਕੇ ਜਾ ਰਹੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਕੂੜੇ ਦੀ ਬਹੁਤ ਵੱਡੀ ਸਮੱਸਿਆ ਹੈ ਔਰ ਹਰ ਰੋਜ਼ ਕੂੜੇ ਦੀ ਸਮੱਸਿਆ ਵੱਧ ਰਹੀ ਆ ਘਟਣ ਦੀ ਬਜਾਏ। ਈਵਨ ਸੜਕਾਂ ਦਾ ਤਾਂ ਹਾਲ ਤੁਹਾਨੂੰ ਪਤਾ ਹੀ ਆ, ਜੋ ਬਰਸਾਤ ਤੋਂ ਬਾਅਦ ਹੋਇਆ ਹੈਗਾ, ਉਹ ਵੀ ਅਜੇ ਪੂਰੀ ਕਾਰਵਾਈ ਫੁੱਲ ਫਲੋ ਦੇ ਵਿੱਚ ਨਹੀਂ ਆਈ ਚੰਗੀ ਤਰ੍ਹਾਂ ਜੋ ਹੋਣਾ ਚਾਹੀਦਾ ਸੀਗਾ। ਪਰ ਜਿਹੜੀ ਕੂੜੇ ਦੀ ਸਮੱਸਿਆ ਬਹੁਤ ਵੱਡੀ ਆ ਉੱਥੇ ਲੋਕਾਂ ਦਾ। ਜਦੋਂ ਮੈਂ ਕਿਤੇ ਜਾਂਦਾ, ਉੱਥੋਂ ਦੇ ਲੋਕਲ ਕੌਂਸਲਰ ਮੇਰੀ ਬਾਂਹ ਫੜ ਕੇ ਜਾ ਕੇ ਕੂੜੇ ਦੇ ਢੇਰ 'ਤੇ ਮੈਨੂੰ ਖੜ੍ਹਾ ਕਰ ਦਿੰਦੇ ਆ। ਮੇਰੇ ਵੱਸ ਦੀ ਗੱਲ ਹੀ ਨਹੀਂ, ਮੈਂ ਕਿੱਥੇ, ਮੇਰੇ ਕੋਲ ਜਗ੍ਹਾ ਹੀ ਨਹੀਂ ਕੋਈ। ਜੇ ਮੈਂ ਗਮਾਡਾ ਦੇ ਆਪਣੇ ਕਾਰਪੋਰੇਸ਼ਨ ਏਰੀਏ 'ਚ ਲੈ ਕੇ ਜਾਂਦਾ, ਉੱਥੇ ਲੋਕਾਂ ਦੀ ਪ੍ਰੋਬਲਮ ਹੈ, ਬਾਹਰ ਲੈ ਕੇ ਜਾਂਦਾ ਤਾਂ ਉੱਥੇ ਗਮਾਡਾ ਦੀ ਪ੍ਰੋਬਲਮ ਹੈ। ਇਸ ਕਰਕੇ ਅਸੀਂ ਅੱਜ ਉੱਥੇ ਆਪਣੀ ਜਿਹੜੀ ਸਮੱਸਿਆ ਲੈ ਕੇ ਜਾ ਰਹੇ ਹਾਂ। ਉੱਥੇ ਫਿਰ ਜੋ ਹੱਲ ਕਰਨਗੇ, ਜੋ ਸਾਨੂੰ ਨਿਰਦੇਸ਼ ਮਿਲਣਗੇ, ਅਸੀਂ ਫਿਰ ਤੁਹਾਨੂੰ ਦੱਸਾਂਗੇ ਕਿ ਸਾਡੀ ਕੀ ਗੱਲਬਾਤ ਹੋਈ ਹੈ।
ਮੇਅਰ ਸਾਹਿਬ, ਤੁਸੀਂ ਅੱਜ ਇੱਥੇ ਡਾਇਰੈਕਟਰ ਲੋਕਲ ਬਾਡੀਜ਼ ਨੂੰ ਮਿਲੇ ਹੋ ਆ ਕੂੜੇ ਦੀ ਸਮੱਸਿਆ ਨੂੰ ਲੈ ਕੇ, ਇਹਦੇ ਬਾਰੇ ਦੱਸੋ ਕੀ ਹੋਇਆ ਜੀ ਵਿਚਾਰ?
ਅਸੀਂ ਅੱਜ ਡਾਇਰੈਕਟਰ ਲੋਕਲ ਬਾਡੀ ਕੋਲ ਪਹਿਲਾਂ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਇੱਕ ਵਾਰੀ ਮੈਡਮ ਦੀਪਤੀ ਉੱਪਰ ਬੈਠੇ ਨੇ, ਉਹ ਚੀਫ ਪਲੈਨਿੰਗ ਆਫੀਸਰ ਹੈਗੇ ਨੇ ਔਰ ਉਹਨਾਂ ਦੇ ਧਿਆਨ 'ਚ ਆ ਜਿਹੜਾ ਤੁਹਾਡੇ ਵਾਲਾ ਮੇਨ ਮਕਸਦ ਕੂੜੇ ਨਾਲ ਸੰਬੰਧਿਤ ਗੱਲ ਜਿਹੜੀ ਤੁਸੀਂ ਕਰਨੀ ਆ। ਅਸੀਂ ਮੈਡਮ ਨੂੰ ਮਿਲੇ ਔਰ ਮੈਡਮ ਨੇ ਬਹੁਤ ਚੰਗੇ ਤਰੀਕੇ ਨਾਲ ਸਾਡੀ ਗੱਲਬਾਤ ਵੀ ਸੁਣੀ ਆ ਔਰ ਸਾਡੇ ਈਵਨ ਉੱਥੇ ਜਿਹੜੇ ਚੀਫ ਇੰਜੀਨੀਅਰ ਹੈਗੇ ਨੇ ਲੋਕਲ ਸਾਡੇ ਮੋਹਾਲੀ ਦੇ, ਉਹ ਵੀ ਸੀਗੇ ਔਰ ਉਹਨਾਂ ਨੇ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਮੌਕੇ ਤੇ। ਔਰ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਕੇ ਆਏ ਕਿ ਜੀ ਕੋਈ ਠੋਸ ਹੱਲ ਸਾਨੂੰ ਦਿਓ, ਮੋਹਾਲੀ ਕੂੜੇ ਵਾਸਤੇ ਕੋਈ ਜਗ੍ਹਾ ਦਿਓ। ਔਰ ਸਾਨੂੰ ਬੜੀ ਮੁਸ਼ਕਲ ਆ ਰਹੀ ਹੈ, ਜਦੋਂ ਅਸੀਂ ਕਿਸੇ ਵਾਰਡ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਕੌਂਸਲਰ ਸਾਨੂੰ ਨਾਲ ਲੈ ਕੇ ਉੱਥੇ ਜਾਂਦੇ ਆ ਤੇ ਅਸੀਂ 200-200 ਟਨ ਕੂੜਾ ਕਈ ਜਗ੍ਹਾ ਤੇ ਪਿਆ ਹੈਗਾ। ਔਰ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬੜੀ ਜਲਦੀ ਜਿਹੜਾ ਹੈਗਾ ਤੁਹਾਨੂੰ ਇਹਦਾ ਪ੍ਰਬੰਧ ਕਰਕੇ ਦਿੰਦੇ ਹਾਂ। ਔਰ ਖਾਸ ਤੌਰ ਤੇ ਮੈਂ ਕਿਹਾ ਕਿ ਦੀਵਾਲੀ ਦੇ ਦਿਨ ਹੈਗੇ, ਫੈਸਟੀਵਲ ਡੇ ਚੱਲਦੇ ਆ ਔਰ ਤੁਸੀਂ ਸਾਨੂੰ ਇਹਦਾ ਜਲਦੀ ਤੋਂ ਜਲਦੀ ਹੱਲ ਕਰਵਾਓ। ਔਰ ਉਹ ਬੜੇ ਸੀਰੀਅਸ ਨੇ, ਕਹਿੰਦੇ ਅਸੀਂ ਇਹਦਾ ਹੱਲ ਕਰਕੇ ਦਿੰਦੇ ਹਾਂ। ਔਰ ਉਸ ਤੋਂ ਇਲਾਵਾ ਡਿਸਕਸ ਵੀ ਕੀਤਾ ਕਿ ਸਮਗੌਲੀ ਕਿਵੇਂ ਲੈ ਕੇ ਜਾਇਆ ਜਾ ਸਕਦਾ ਹੈ ਔਰ ਜਿਹੜਾ ਸਾਡਾ ਸੁਹਾਣੇ ਦੀ ਜਗ੍ਹਾ ਹੈਗੀ ਆ ਔਰ ਉੱਥੇ ਕਿਵੇਂ ਲੈ ਕੇ ਜਾਇਆ ਜਾ ਸਕਦਾ। ਉਹ ਕਹਿੰਦੇ ਵੀ ਇੱਕ ਵਾਰੀ ਪਾਲਿਸੀ ਦੇਖ ਲਈਏ, ਸਾਡੀ ਪਾਲਿਸੀ ਕੀ ਕਹਿੰਦੀ ਆ। ਔਰ ਉਸ ਤੋਂ ਬਾਅਦ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਬੁਲਾ ਲਿਆ ਔਰ ਉਹਨਾਂ ਨਾਲ ਡਿਸਕਸ ਕਰਨਗੇ। ਸਾਨੂੰ ਪੂਰੀ ਆਸ ਆ ਕਿ ਜਿਹੜਾ ਸਾਡਾ ਇੱਥੋਂ ਕੋਈ ਨਾ ਕੋਈ ਹੱਲ ਹੋਣ ਦੀ ਆਸ ਹੈਗੀ ਆ। ਨਹੀਂ ਹੋਏਗਾ ਫਿਰ ਅੱਗੇ ਦੇਖਾਂਗੇ ਵੀ ਅਸੀਂ ਰੁਖ ਕਿੱਧਰ ਦਾ ਕਰਨਾ।
ਮਕੈਨੀਕਲ ਸਵੀਪਿੰਗ ਬਾਰੇ ਵੀ ਕੋਈ ਗੱਲ ਹੋਈ ਹੈ ਤੁਹਾਡੀ?
ਜੀ, ਉਹਦੇ ਬਾਰੇ ਮੈਂ ਗੱਲ ਕੀਤੀ, ਅਸੀਂ ਪਿੱਛੇ ਹਾਊਸ ਦੀ ਮੀਟਿੰਗ ਕੀਤੀ ਸੀਗੀ ਕਿ ਜਿਹੜੀ ਪੁਰਾਣੀ ਪਾਰਟੀ ਕੰਮ ਕਰ ਰਹੀ ਆ, ਉਹ ਤੋਂ ਸਾਡੇ ਕੌਂਸਲਰ ਜਿਹੜੇ ਹੈਗੇ ਆ ਜਾਂ ਸ਼ਹਿਰੀ ਹੈਗੇ ਨੇ, ਉਹ ਤੋਂ ਖੁਸ਼ ਨਹੀਂ ਹੈਗੇ ਕਿ ਉਹ ਕੰਮ ਪ੍ਰੋਪਰ A ਤੇ B ਰੋਡਾਂ ਨੂੰ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰ ਰਹੇ। ਔਰ ਅਸੀਂ ਕਿਹਾ ਕਿ ਜਿਹੜਾ L2 ਹੈਗਾ, ਵੀ ਉਹ ਪਹਿਲਾਂ L2 ਦਾ ਰੇਟ ਬਹੁਤ ਜ਼ਿਆਦਾ ਸੀਗਾ, ਹੁਣ ਅੱਜ ਉਹ L2 ਵੀ ਰੈਡੀ ਹੋ ਗਿਆ ਕਿ ਮੈਂ L1 ਦੇ ਰੇਟਾਂ 'ਤੇ ਹੀ ਕੰਮ ਕਰਨ ਨੂੰ ਤਿਆਰ ਹੈ ਤੇ ਉਹਦੀ ਵਰਕਿੰਗ ਚੰਗੀ ਆ। ਔਰ ਅਸੀਂ ਸਮਝਦੇ ਹਾਂ ਕਿ ਮਤਲਬ ਵੀ ਮੈਂ ਕਹਿ ਕੇ ਬੇਨਤੀ ਕਰਕੇ ਆਇਆ ਕਿ ਤੁਹਾਡੇ ਕੋਲੇ ਉਹ ਮਤਾ ਆਊਗਾ, ਜਲਦੀ ਜਲਦੀ ਪਾਸ ਕਰਕੇ ਭੇਜੋ ਤਾਂ ਕਿ ਜਿਹੜਾ A ਤੇ B road ਤਾਂ ਜਲਦੀ ਸਾਫ਼ ਹੋਣੀਆਂ ਸ਼ੁਰੂ ਹੋਣ। ਦੇਖੋ, ਸਾਡੀ ਕੋਸ਼ਿਸ਼ ਇਹ ਹੈ ਕਿ ਸਾਡੇ ਪਾਰਟ ਤੇ ਮੈਂ as a mayor, senior deputy mayor Soman ਸਾਹਿਬ ਖੜ੍ਹੇ ਨੇ, ਸਾਡੇ ਕੌਂਸਲ ਸਾਰੇ ਖੜ੍ਹੇ ਨੇ, ਸਿਟੀ ਪ੍ਰਧਾਨ ਖੜ੍ਹੇ ਨੇ, ਔਰ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਾਡੇ ਪਾਰਟ ਤੇ ਕੋਈ ਕਮੀ ਨਹੀਂ, ਅਸੀਂ ਆਪਣਾ ਪੂਰਾ ਜ਼ੋਰ ਲਾ ਰਹੇ ਹਾਂ। ਸਰਕਾਰ ਦੇ ਪਾਰਟ ਤੇ ਕਮੀ ਆ, ਸਰਕਾਰ ਜਗ੍ਹਾ ਦੇਵੇ ਤੇ ਅਸੀਂ ਆਪਣਾ ਕੂੜਾ ਜਿਹੜਾ ਹੈਗਾ ਉੱਥੇ ਲੈ ਕੇ ਜਾ ਸਕੀਏ, ਤਾਂ ਕਿ ਜਿਹੜਾ ਸਾਡਾ ਕੰਮਕਾਰ ਹੈ ਉਹ ਸ਼ਹਿਰ ਦਾ ਸਮੂਥ ਹੋ ਸਕੇ, ਸ਼ਹਿਰ ਸਾਫ਼ ਸੁਥਰਾ ਹੋ ਸਕੇ। ਅਸੀਂ ਇੱਥੇ ਵੀ ਆਏ ਹਾਂ, ਗਮਾਡਾ ਵੀ ਗਏ ਹਾਂ, ਡੀਸਾ ਨੂੰ ਵੀ ਰੋਜ਼ ਮੈਸੇਜ ਭੇਜਦੇ ਹਾਂ, ਔਰ ਇਸ ਤੋਂ ਅੱਗੇ ਜੇਕਰ ਮਤਲਬ ਸਾਨੂੰ ਨਾ ਕੋਈ ਇਨਸਾਫ ਮਿਲਿਆ ਤੇ ਫਿਰ ਅਸੀਂ ਸੀਐਮ ਸਾਹਿਬ ਵੱਲ ਨੂੰ ਵੀ ਰੁਖ ਕਰਾਂਗੇ। Thank you.
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।